ਜਦੋਂ ਢੱਡੇ ਵਾਲੇ ਦੇ ਹਮਲਾ ਵੀ ਹੋਇਆ ਸੀ ਸ਼ਬੀਲ ਸਮੇਂ, ਉਦੋਂ ਵੀ ਉਹਨਾਂ ਨੇ ਡਾਇਰੈਕਟ ਤੁਹਾਡੇ ਤੇ ਟਾਰਗੇਟ ਕੀਤਾ ਸੀ ਤੁਸੀਂ।
ਦੇਖੋ, ਕੀਤਾ ਜੀ, ਸਭ ਨੂੰ ਪਤਾ ਜੋ ਹੋਇਆ, ਉਹ ਵੀ ਸਭ ਨੂੰ ਪਤਾ, ਲੁਕਿਆ ਨਹੀਂ ਕੋਈ, ਇਹ ਗੱਲ ਨਹੀਂ ਹੈਗੀ। ਗੱਲ ਇਹ ਆ ਕਿ ਉਦੋਂ ਸਭ ਨੂੰ ਇਹ ਲੱਗਦਾ ਸੀ ਕਿ ਇਹ ਟਕਸਾਲ ਦਾ ਤੇ ਢੱਡਰੀਆਂ ਵਾਲਿਆਂ ਦਾ ਮਸਲਾ, ਜਦ ਕਿ ਉਦੋਂ ਵੀ ਪੰਥਕ ਸਿਧਾਂਤਾਂ ਦਾ ਮਸਲਾ ਸੀ। ਉਦੋਂ ਵੀ ਇਹ ਇਹੀ ਗੱਲ ਕਹਿੰਦੇ ਸੀ ਕਿ ਸਿੱਖੀ 'ਚ ਕੋਈ ਕਰਾਮਾਤ ਨਹੀਂ ਹੈ, ਕੋਈ ਬਖਸ਼ਿਸ਼ ਨਹੀਂ ਹੈ, ਐਸੇ ਨਹੀਂ ਹੈ। ਮਤਲਬ ਕਾਮਰੇਡਾਂ ਵਾਲੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਪੰਥਕ ਸਿਧਾਂਤਾਂ ਨਾਲੋਂ ਤੋੜਨ ਵਾਲੀਆਂ ਇਹ ਗੱਲਾਂ ਕਰਦੇ ਸੀ ਉਦੋਂ ਵੀ, ਤਾਂ ਹੀ ਇਹ ਸਭ ਕੁਝ ਹੋਇਆ। ਅੱਜ ਸਾਰੇ ਲੋਕਾਂ ਨੂੰ, ਸੰਗਤ ਨੂੰ ਪਤਾ ਲੱਗ ਗਿਆ, ਰੰਗ ਬਿਰੰਗੇ ਜੁੱਤੇ ਪਾਉਣੇ, ਰੰਗ ਬਿਰੰਗੀਆਂ ਟਰਬਨਸ ਬੰਨ੍ਹਣੀਆਂ, ਗੁਲਾਬੀ, ਗ੍ਰੀਨ, ਇਹ ਕਲਰ ਜਿਹੜੇ ਸਾਨੂੰ ਅੰਮ੍ਰਿਤ ਛਕਾਉਣ ਲੱਗੇ ਪੰਜ ਪਿਆਰੇ ਸਾਹਿਬਾਨ ਰੋਕਦੇ ਨੇ ਕਿ ਲਾਲ ਤੇ ਹਰੇ ਰੰਗ ਨੂੰ ਵਰਜਿਤ ਰੱਖਣਾ। ਮਤਲਬ ਉਹ ਚੀਜ਼ਾਂ ਕਰਨੀਆਂ, ਜਾਣ ਬੁੱਝ ਕੇ ਚੜਾਉਣਾ, ਜਥੇਦਾਰ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚੈਲੰਜ ਤੱਕ ਕਰ ਦੇਣਾ ਹਜ਼ਾਰਾਂ ਸੰਗਤਾਂ 'ਚ ਬੈਠੇ, ਉਹ ਕਿਤੇ ਨਾ ਕਿਤੇ ਅੱਜ ਵੀ ਉਹਨਾਂ ਨੂੰ ਅਕਲ ਨੂੰ ਹੱਥ ਮਾਰ ਲੈਣਾ ਚਾਹੀਦਾ। ਮਤਲਬ ਮੈਂ ਉਹਨਾਂ ਦਾ ਵਿਰੋਧੀ ਹਾਂ ਤਾਂ ਫਿਰ ਵੀ ਇਸ ਤਰੀਕੇ ਗੱਲ ਕਰਦਾ ਕਿ ਕਿਤੇ ਨਾ ਕਿਤੇ ਗੱਲ ਪੰਥ ਦੀ ਆ, ਪੰਥ ਦੀ ਫੁਲਵਾੜੀ ਦੀ ਗੱਲ ਆ। ਅਸੀਂ ਹੋਰ ਪਾੜ ਨੂੰ ਵਧਾਉਣਾ ਨਹੀਂ ਚਾਹੁੰਦੇ, ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ ਕਿ ਠੀਕ ਆ, ਜੇ ਉਹਨਾਂ ਨੇ ਕਿਸੇ ਮਾੜੇ ਅਨਸਰਾਂ ਦੇ ਧੱਕੇ ਚੜ੍ਹ ਕੇ ਜਾਂ ਗਲਤ ਲੋਕਾਂ ਦੇ ਧੱਕੇ ਚੜ੍ਹ ਕੇ ਸਿੱਖੀ ਸਿਧਾਂਤਾਂ ਦੇ ਖਿਲਾਫ ਬੋਲਿਆ, ਤਾਂ ਅੱਜ ਵੀ ਉਹ ਕਿਤੇ ਸੋਚਣ ਤਾਂ ਦੁਬਾਰਾ ਪੰਥ ਦੀ ਸਿਧਾਂਤਾਂ ਦੀ ਗੱਲ ਕਰਨ ਤਾਂ ਬਹੁਤ ਵਧੀਆ ਹੋਊਗਾ। ਦੇਖੋ, ਗੱਲ ਇੱਕ ਬੰਦੇ 'ਤੇ ਆਉਂਦੀ ਹੈ, ਭਾਵੇਂ ਹੋਰ ਵੀ ਅੱਜ ਕੱਲ੍ਹ ਮਸਲੇ ਚੱਲ ਰਹੇ ਨੇ ਆਲੇ ਦੁਆਲੇ ਸੰਪਰਦਾਇਕ ਬੰਦਿਆਂ 'ਤੇ, ਡੇਰੇ ਵਾਲੇ ਬੰਦਿਆਂ 'ਤੇ। ਮਤਲਬ ਗੱਲ ਗਲਤੀ ਇੱਕ ਬੰਦਾ ਕਰਦਾ, ਸਜ਼ਾ ਸਾਰੇ ਬਾਣੇ ਵਾਲਿਆਂ ਨੂੰ। ਲੋਕ ਉਸ ਤਰੀਕੇ ਦੇਖਣ ਲੱਗ ਜਾਂਦੇ ਨੇ ਵੀ ਸ਼ਾਇਦ ਇਹ ਸਾਰੇ ਇਹੋ ਜਿਹੇ ਹੋਣਗੇ, ਜਦ ਕਿ ਆ ਗਏ ਨਿਹੰਗ ਬੀਬਾ ਬੂਹਾ ਖੋਲ੍ਹ ਨਿਸੰਗ। ਮਤਲਬ ਇਸ ਤਰੀਕੇ ਹੁੰਦਾ ਸੀ ਕਿ ਬਾਣੇ ਵਾਲੇ ਬੰਦੇ ਨੂੰ ਦੇਖ ਕੇ ਤਾਂ ਬੀਬੀਆਂ ਮਾਤਾਵਾਂ ਕੁੰਡੇ ਖੋਲ੍ਹ ਦਿੰਦੀਆਂ ਸੀ ਘਰਾਂ ਦੇ ਕਿ ਆਓ ਬੈਠੋ, ਪ੍ਰਸ਼ਾਦਾ ਛਕੋ। ਮਤਲਬ ਇਸ ਤਰੀਕੇ ਸੀ, ਅਸੀਂ ਧੀਆਂ ਭੈਣਾਂ ਦੇ ਰਖਵਾਲੇ ਹਾਂ, ਸਾਨੂੰ ਰਾਖੀ ਕਰਨੀ ਸਿਖਾਈ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ, ਸਾਡਾ ਉਹ ਫਲਸਫਾ ਹੈਗਾ।
ਡੇਰਿਆਂ ਦੀ ਗੱਲ ਕਰਦੇ ਹਾਂ ਆਪਾਂ, ਡੇਰਿਆਂ ਦੇ ਵਿੱਚ ਕਈ ਵਿਵਾਦ ਹੋ ਚੁੱਕੇ ਨੇ ਅੱਜ ਤੱਕ, ਮੈਂ ਭਾਈ ਸਰਸੇ ਵਾਲਾ ਸਾਧ ਹੋਵੇ ਜਾਂ ਹੋਰ ਡੇਰਿਆਂ ਦੇ ਵਿੱਚ ਕਈ ਐਸੇ ਕੁਕਰਮ ਹੋਏ ਨੇ, ਪਰ ਫਿਰ ਵੀ ਡੇਰਾਵਾਦ ਖਤਮ ਹੋਣ ਦੀ ਬਜਾਏ ਪ੍ਰਫੁੱਲਿਤ ਹੁੰਦਾ ਜਾ ਰਿਹਾ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਦੇਖੋ, ਇਹਦੇ ਦੋ ਮਤਲਬ ਪਹਿਲੂ ਨੇ ਜੀ। ਇੱਕ ਤਾਂ ਜਿਹੜੇ ਸਾਡੇ ਵਿੱਚ ਪ੍ਰਚਾਰਕ ਮਿਸ਼ਨਰੀ ਟੋਲਾ, ਜਿਨ੍ਹਾਂ ਨੂੰ ਦੋ ਕਿਤਾਬਾਂ ਪੜ੍ਹਾ ਕੇ ਕਥਾਵਾਚਕ ਬਣਾ ਦਿੱਤਾ ਜਾਂਦਾ, ਜਦੋਂ ਇਹ ਬੋਲਦੇ ਨੇ ਇਹਨਾਂ ਨੇ ਮਤਲਬ ਮਾੜਾ ਹੀ ਬੋਲਣਾ, ਗਲਤ ਹੀ ਬੋਲਣਾ। ਠੀਕ ਆ, ਕਈ ਗੱਲਾਂ ਇਹਨਾਂ ਦੀਆਂ ਸਹੀ ਹੋ ਸਕਦੀਆਂ ਨੇ, ਮਤਲਬ ਉਹ 'ਚ ਕੋਈ ਦੋ ਰਾਏ ਨਹੀਂ ਆ, ਬਟ ਮੈਂ ਉਹੀ ਗੱਲ ਕਹਿ ਰਿਹਾ ਵੀ ਇਹਨਾਂ ਨੇ ਸ਼ਰਧਾ ਭਾਵਨਾ ਲੋਕਾਂ ਦੀ, ਸੰਗਤ ਦੀ ਇਸ ਤਰੀਕੇ ਮੁਕਾਤੀ ਵੀ ਗੁਰਦੁਆਰੇ ਜਾ ਕੇ ਕੋਈ ਮਤਲਬ ਫਾਇਦਾ ਹੀ ਨਹੀਂ, ਕੋਈ ਬਖਸ਼ਿਸ਼ ਹੁੰਦੀ ਹੋਈ ਨਹੀਂ। ਜਦ ਕਿ ਸਾਰੀਆਂ ਬਖਸ਼ਿਸ਼ਾਂ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ ਜਾਂ ਸਭ ਲਾਥੇ ਪਾਪ ਕਮਾਤੇ, ਬਾਣੀ 'ਚ ਆਉਂਦੇ ਨੇ ਪੰਕਤੀਆਂ। ਤੁਸੀਂ ਜਾਓ ਉੱਥੇ, ਮਤਲਬ ਤੁਸੀਂ ਪਹਿਲਾਂ ਤੁਹਾਨੂੰ ਅੰਦਰ ਤੁਹਾਡੀ ਭਾਵਨਾ ਤਾਂ ਜਗਣੀ ਚਾਹੀਦੀ ਹੈ, ਜਗਿਆਸਾ ਤਾਂ ਜਗਣੀ ਚਾਹੀਦੀ ਹੈ ਨਾ ਭਗਤੀ ਭਾਵ ਦੀ। ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ। ਉਹ ਐਵੇਂ ਨਹੀਂ ਮਹਾਰਾਜ ਨੇ ਕਿਹਾ ਵੀ ਨੌ ਦੁਆਰੇ ਤੁਹਾਡੇ ਸਾਹਮਣੇ ਨੇ, ਦਸਵਾਂ ਦੁਆਰ ਉਦੋਂ ਖੁੱਲਣਾ ਜਦੋਂ ਭਗਤੀ ਦੇ ਭਾਵ ਦੇ ਵਿੱਚ ਤੁਸੀਂ ਚੌਂਕੜਾ ਮਾਰੋਗੇ, ਨਾਮ ਜਪੋਗੇ, ਜਪ ਤਪ ਕਰੋਗੇ। ਕਰਕੇ ਤਾਂ ਦੇਖੋ ਸਭ ਕੁਝ ਮਿਲਦਾ। ਇਹ ਬਾਣਿਆਂ ਦੇ ਵਿੱਚ ਲੁਕ ਕੇ ਜੇ ਕਿਸੇ ਨੇ ਗਲਤੀ ਕੀਤੀ ਆ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਬੱਚਿਆਂ ਨਾਲ ਕੁਕਰਮ, ਭਾਵੇਂ ਕਿਸੇ ਧੀ ਭੈਣ ਨਾਲ। ਹਾਂ ਠੀਕ ਹੈ, ਕਿਸੇ ਦਾ ਪਰਸਨਲ ਲਾਈਫ ਹੈ, ਕਿਸੇ ਦਾ ਵੀ ਕਿਸੇ ਨਾਲ ਰਿਲੇਸ਼ਨ ਹੋ ਸਕਦਾ, ਉਹ ਇੱਕ ਹੋ ਸਕਦਾ। ਮਤਲਬ ਜੇ ਜ਼ਿਆਦਾਤਰ ਜੇ ਇਸ ਤਰੀਕੇ ਮਤਲਬ ਬਾਣੇ ਦਾ ਨਜਾਇਜ਼ ਫਾਇਦਾ ਉਠਾ ਕੇ ਵੀ ਕਿਸੇ ਬੀਬੀ ਦੇ ਸਿਰ 'ਤੇ ਹੱਥ ਰੱਖਦੇ ਰੱਖਦੇ ਤੁਸੀਂ ਗਾਂਹ ਤੱਕ ਪਹੁੰਚ ਗਏ, ਉਹ ਤੁਹਾਡੀ ਬਹੁਤ ਮਾੜੀ ਗੱਲ ਆ।
ਹੁਣ ਮਾਮਲਾ ਦਰਜ ਹੋਇਆ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ। ਕਿਤੇ ਨਾ ਕਿਤੇ ਜਿਹੜੀ ਉਹ ਬੀਬੀ ਸੀ, ਉਹ ਗਰਭਵਤੀ ਬੀਬੀ ਸੀ, ਦੋ ਜਾਨਾਂ ਗਈਆਂ ਨੇ, ਤੇ ਕਿਤੇ ਨਾ ਕਿਤੇ ਕੁਝ ਨਾ ਸੱਚਾਈ ਹੈਗੀ ਜੇ ਕਿ ਉਹਨਾਂ ਦੇ ਮਾਮਲਾ ਦਰਜ ਹੁੰਦਾ ਤਾਂ ਹੀ।
ਮੈਂ ਇਸ ਗੱਲ 'ਤੇ ਮੈਨੂੰ ਉਦੋਂ ਮੈਨੂੰ ਨਹੀਂ ਵੀ ਪਤਾ, ਜਿਨ੍ਹਾਂ ਨੂੰ ਪਤਾ ਹੋ ਸਕਦਾ ਉਹ ਗੱਲ ਕਰ ਵੀ ਸਕਦੇ ਨੇ। ਠੀਕ ਹੈ, ਉਹਨਾਂ ਨੇ ਗਲਤੀ ਕੀਤੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਬਟ ਮਤਲਬ ਇਹ ਐਕਸਪੈਕਟ ਕਰਨਾ ਕਿ ਅਸੀਂ ਗਰਮ ਬਿਆਨਬਾਜ਼ੀ ਕਰਾਂਗੇ, ਮਾਮਲੇ ਨੂੰ ਬਹੁਤ ਜ਼ਿਆਦਾ ਮਤਲਬ ਤੂਲਾ ਦੇਵਾਂਗੇ, ਉਹ ਸਾਡੇ ਸਿਧਾਂਤਾਂ ਦੇ ਵਿੱਚ ਨਹੀਂ ਆ। ਉਹਨਾਂ ਨੇ ਗਲਤੀ ਕੀਤੀ, ਉਹਨਾਂ ਨੂੰ ਸਜ਼ਾ ਮਿਲੇ। ਉਹਨਾਂ ਨੇ ਗਲਤੀ ਨਹੀਂ ਕੀਤੀ ਤਾਂ ਉਹ ਜਿਵੇਂ ਹੈਗੇ ਆ ਉੱਦਾਂ ਰਵੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਉਹਨਾਂ ਨੂੰ ਇਹ ਗੱਲ ਦਿਮਾਗ 'ਚ ਬਿਠਾ ਲੈਣੀ ਚਾਹੀਦੀ ਆ ਵੀ ਇਹ ਸਦਾ ਨਾ ਬਹਾਰਾਂ ਨਹੀਂ ਰਹਿੰਦੀਆਂ, ਬਾਗਾਂ 'ਚ ਬੁਲਬੁਲਾਂ ਸਦਾ ਨਹੀਂ ਬੋਲਦੀਆਂ। ਅੱਜ ਵੀ ਉਹਨਾਂ ਕੋਲ ਮੌਕਾ, ਉਹ ਸਿੱਖੀ ਸਿਧਾਂਤਾਂ ਦੀ ਦੁਬਾਰਾ ਗੱਲ ਕਰਨ, ਪੰਥ ਦੀਆਂ ਰਹੁ ਰੀਤਾਂ ਮੁਤਾਬਕ ਚੱਲਣ, ਤਾਂ ਸਭ ਕੁਝ ਠੀਕ ਹੋ ਜਾਊਗਾ। ਇੱਥੇ ਕੋਈ ਪਰਸਨਲ ਮਸਲਾ ਨਹੀਂ। ਵੱਡੇ ਵੱਡੇ ਮਸਲੇ ਹੋ ਕੇ ਵੀ ਫੇਰ ਆਗੂਆਂ ਨੂੰ, ਭਾਵੇਂ 12 ਮਿਸਲਾਂ ਦਾ ਇਤਿਹਾਸ ਦੇਖ ਲਓ, ਸਿੱਖ ਸਰਦਾਰਾਂ ਦਾ, ਉਹ ਇੰਨੀਆਂ ਲੜਾਈਆਂ ਝਗੜੇ ਹੋਣ ਤੋਂ ਬਾਅਦ ਵੀ ਇਕੱਠੇ ਬਹਿੰਦੇ ਸੀ। ਟੇਬਲ ਟਾਕ ਸਭ ਤੋਂ ਵੱਡੀ ਚੀਜ਼ ਆ, ਉਹ ਤੋਂ ਬਾਅਦ ਹੈ ਲੜਾਈ, ਯੁੱਧ, ਸ਼ਸਤਰ, ਹੈ ਨਾ। ਮਤਲਬ ਅਸੀਂ ਇਹ ਗੱਲ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਅੱਜ ਵੀ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਦੁਬਾਰਾ ਪੰਥਕ ਸਿਧਾਂਤਾਂ ਦੀ ਗੱਲ ਕਰੋ, ਛੱਡ ਦਿਓ ਇਹ ਲੋਕ ਜਿਨ੍ਹਾਂ ਨੇ ਤੁਹਾਨੂੰ ਉਕਸਾ ਕੇ ਪੁੱਠੇ ਪਾਸੇ ਲੈ ਕੇ ਗਏ ਨੇ, ਅੱਜ ਤੁਹਾਡੇ ਨਾਲ ਕੋਈ ਨਹੀਂ ਖੜ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਪਿਛਲੇ ਦਿਨੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ ਕੇਸ ਦਰਜ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਦੀਪ ਸਿੰਘ ਨੌਲਖਾ ਜੋ ਦਮਦਮੀ ਟਕਸਾਲ ਦੇ ਮੁੱਖ ਬੁਲਾਰੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇਖਦੇ ਹੋ ਇਹ ਸਾਰੇ ਮਾਮਲੇ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਜੀ।
ਕਿਵੇਂ ਦੇਖਦੇ ਹੋ ਢੱਡਰੀਆਂ ਵਾਲੇ ਜਿਹੜਾ ਮਾਮਲਾ ਦਰਜ ਹੁੰਦਾ, ਕਿ ਅਕਸਰ ਇਹ ਚੀਜ਼ ਹੁੰਦੀ ਹੈ ਕਿ ਜਿਹੜਾ ਕਿ ਵੱਡਾ ਆਗੂ ਹੁੰਦਾ ਹੈ ਤਾਂ ਉਸ 'ਤੇ ਕਿ ਅਦਾਲਤ ਵੱਲੋਂ ਦਖਲ ਦੇ ਕੇ ਹੀ ਪਰਚਾ ਦਰਜ ਕੀਤਾ ਜਾਂਦਾ, ਕਿਉਂਕਿ ਜਦੋਂ ਇਹ ਘਟਨਾ ਵਾਪਰੀ ਸੀ ਉਸ ਸਮੇਂ ਪੁਲਿਸ ਨੇ ਕਿਉਂ ਨਹੀਂ ਕਾਰਵਾਈ ਕੀਤੀ?
ਦੇਖੋ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਬਹੁਤ ਲੰਮਾ ਸਮਾਂ ਸਿੱਖ ਸਿਧਾਂਤਾਂ ਦੇ ਖਿਲਾਫ ਬੋਲਦੇ ਰਹੇ। ਦਮਦਮੀ ਟਕਸਾਲ ਦੇ ਮੁਖੀ ਪ੍ਰਤੀ ਬੜੀਆਂ ਭੱਦੀਆਂ ਸ਼ਬਦਾਵਲੀਆਂ ਉਹਨਾਂ ਨੇ ਵਰਤੀਆਂ। ਜਾਨਵਰਾਂ ਦੇ ਨਾਵਾਂ ਤੱਕ ਸਿੰਘਾਂ ਨੂੰ ਉਹਨਾਂ ਨੇ ਬੁਲਾ ਕੇ ਮੁਖਾਤਿਬ ਹੋਏ, ਪਰ ਅਸੀਂ ਕਦੇ ਮਤਲਬ ਜਵਾਬ ਨਹੀਂ ਦਿੱਤਾ ਉਹਨਾਂ ਦੀ ਗੱਲ ਦਾ। ਸਾਨੂੰ ਸਾਡੇ ਮੁਖੀ ਨੇ ਵੀ ਇਹ ਕਹਿਤਾ ਵੀ ਕੋਈ ਨਹੀਂ ਬੋਲਦਾ, ਬੋਲਣ ਦਿਓ, ਆਪਾਂ ਉਹਦੀ ਹਰ ਇੱਕ ਗੱਲ ਦਾ ਜਵਾਬ ਨਹੀਂ ਦੇਣਾ, ਸਮਾਂ ਆਪ ਜਵਾਬ ਦਿਓ। ਬਟ ਜੋ ਅੱਜ ਇਹ ਸਮਾਂ ਆਣ ਬਣਿਆ, ਸਾਨੂੰ ਸਾਡੇ ਲੀਡਰ ਨੇ, ਸਾਡੇ ਮੁਖੀ ਬਾਬਾ ਹਰਨਾਮ ਸਿੰਘ ਜੀ ਨੇ ਇਹ ਸਿੱਖਿਆ ਦਿੱਤੀ ਆ ਕਿ ਮਰੇ ਹੋਏ ਤੇ ਕਦੇ ਵਾਰ ਨਹੀਂ ਕਰਨਾ। ਜੋ ਅੱਜ ਉਹਨਾਂ ਦੇ ਉੱਤੇ ਹਾਲਾਤ ਬਣ ਗਏ ਨੇ, ਮਤਲਬ ਮੈਂ ਜਾਂ ਕੋਈ ਵੀ ਲੋਕ ਇਹ ਚਾਹੁੰਦੇ ਨੇ ਕਿ ਹੁਣ ਗਰਮ ਬਿਆਨਬਾਜ਼ੀ ਕੀਤੀ ਜਾਵੇ, ਮਤਲਬ ਹੋਰ ਕੰਟਰੋਵਰਸੀਜ਼ ਕ੍ਰੀਏਟ ਕੀਤੀਆਂ ਜਾਣ। ਮੈਂ ਇਸ ਗੱਲ ਨੂੰ ਨਾਨ ਕੰਟਰੋਵਰਸ਼ਲ ਕਰਨ ਦੇ ਹੋਏ ਮੈਂ ਇਹ ਕਹਿਣਾ ਚਾਹੁੰਦਾ ਕਿ ਪੁਲਿਸ ਇਨਵੈਸਟੀਗੇਸ਼ਨ ਦਾ ਮਸਲਾ, ਉਹ ਪੁਲਿਸ ਜਾਣੇ, ਉਹ ਜਾਣੇ। ਜਿਹੜੀ ਭੈਣ ਦਾ ਮਤਲਬ ਕਤਲ ਹੋਇਆ, ਬਲਾਤਕਾਰ ਹੋਇਆ, ਜੋ ਵੀ ਹੋਇਆ, this is a part of investigation. ਮਤਲਬ ਅਸੀਂ ਉਹਨੂੰ ਜਸਟੀਫਿਕੇਸ਼ਨ ਦੇਣ ਵਾਲੇ ਕੋਈ ਨਹੀਂ ਆ। ਉਹਨੂੰ ਜੋ ਹੈ ਪੁਲਿਸ ਦੇਖੇ, ਸਿਸਟਮ ਦੇਖੇ। ਹਾਂ, ਜਿਹਨੇ ਕੀਤਾ ਉਹਦੀ ਨਿਰਪੱਖ ਜਾਂਚ ਕਰਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਭਾਈ ਰਣਜੀਤ ਸਿੰਘ ਦੇ ਉੱਤੇ ਕੋਈ ਖਾਸ ਮਤਲਬ ਉਹਨਾਂ ਨੂੰ ਟਾਰਗੇਟ ਕਰਕੇ ਨਹੀਂ ਬੋਲਾਂਗੇ, ਸਾਨੂੰ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਜਦੋਂ ਢੱਡੇ ਵਾਲੇ ਦੇ ਹਮਲਾ ਵੀ ਹੋਇਆ ਸੀ ਸ਼ਬੀਲ ਸਮੇਂ, ਉਦੋਂ ਵੀ ਉਹਨਾਂ ਨੇ ਡਾਇਰੈਕਟ ਤੁਹਾਡੇ ਤੇ ਟਾਰਗੇਟ ਕੀਤਾ ਸੀ ਤੁਸੀਂ?
ਦੇਖੋ, ਕੀਤਾ ਜੀ, ਸਭ ਨੂੰ ਪਤਾ, ਜੋ ਹੋਇਆ ਉਹ ਵੀ ਸਭ ਨੂੰ ਪਤਾ, ਲੁਕਿਆ ਨਹੀਂ ਕੋਈ, ਇਹ ਗੱਲ ਨਹੀਂ ਹੈਗੀ। ਗੱਲ ਇਹ ਆ ਕਿ ਉਦੋਂ ਸਭ ਨੂੰ ਇਹ ਲੱਗਦਾ ਸੀ ਕਿ ਇਹ ਟਕਸਾਲ ਦਾ ਤੇ ਢੱਡਰੀਆਂ ਵਾਲਿਆਂ ਦਾ ਮਸਲਾ, ਜਦ ਕਿ ਉਦੋਂ ਵੀ ਪੰਥਕ ਸਿਧਾਂਤਾਂ ਦਾ ਮਸਲਾ ਸੀ। ਉਦੋਂ ਵੀ ਇਹ ਇਹੀ ਗੱਲ ਕਹਿੰਦੇ ਸੀ ਕਿ ਸਿੱਖੀ 'ਚ ਕੋਈ ਕਰਾਮਾਤ ਨਹੀਂ ਹੈ, ਕੋਈ ਬਖਸ਼ਿਸ਼ ਨਹੀਂ ਹੈ, ਐਸੇ ਨਹੀਂ ਹੈ। ਮਤਲਬ ਕਾਮਰੇਡਾਂ ਵਾਲੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਪੰਥਕ ਸਿਧਾਂਤਾਂ ਨਾਲੋਂ ਤੋੜਨ ਵਾਲੀਆਂ ਇਹ ਗੱਲਾਂ ਕਰਦੇ ਸੀ ਉਦੋਂ ਵੀ, ਤਾਂ ਹੀ ਇਹ ਸਭ ਕੁਝ ਹੋਇਆ ਸੀ। ਚਲੋ ਜੋ ਹੋਇਆ ਵਾਪਰ ਗਿਆ, ਜੇਲ੍ਹਾਂ ਵੀ ਕੱਟ ਆਏ ਮੁੰਡੇ, ਉਹ ਕੋਈ ਗੱਲ ਨਹੀਂ, ਰੋਹ ਵਿਚਾਰ। ਗੱਲ ਇਹ ਆ ਵੀ ਅੱਜ ਸਾਰੇ ਲੋਕਾਂ ਨੂੰ, ਸੰਗਤ ਨੂੰ ਪਤਾ ਲੱਗ ਗਿਆ, ਰੰਗ ਬਿਰੰਗੇ ਜੁੱਤੇ ਪਾਉਣੇ, ਰੰਗ ਬਿਰੰਗੀਆਂ ਟਰਬਨਸ ਬੰਨ੍ਹਣੀਆਂ, ਗੁਲਾਬੀ, ਗ੍ਰੀਨ, ਇਹ ਕਲਰ ਜਿਹੜੇ ਸਾਨੂੰ ਅੰਮ੍ਰਿਤ ਛਕਾਉਣ ਲੱਗੇ ਪੰਜ ਪਿਆਰੇ ਸਾਹਿਬਾਨ ਰੋਕਦੇ ਨੇ ਕਿ ਲਾਲ ਤੇ ਹਰੇ ਰੰਗ ਨੂੰ ਵਰਜਿਤ ਰੱਖਣਾ। ਮਤਲਬ ਉਹ ਚੀਜ਼ਾਂ ਕਰਨੀਆਂ, ਜਾਣ ਬੁੱਝ ਕੇ ਚੜਾਉਣਾ, ਜਥੇਦਾਰ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚੈਲੰਜ ਤੱਕ ਕਰ ਦੇਣਾ, ਹਜ਼ਾਰਾਂ ਸੰਗਤਾਂ 'ਚ ਬੈਠੇ ਹੋ, ਕਿਤੇ ਨਾ ਕਿਤੇ ਅੱਜ ਵੀ ਉਹਨਾਂ ਨੂੰ ਅਕਲ ਨੂੰ ਹੱਥ ਮਾਰ ਲੈਣਾ ਚਾਹੀਦਾ।
ਮਤਲਬ ਮੈਂ ਉਹਨਾਂ ਦਾ ਵਿਰੋਧੀ ਹਾਂ, ਤਾਂ ਫਿਰ ਵੀ ਇਸ ਤਰੀਕੇ ਗੱਲ ਕਰਦਾ ਕਿ ਕਿਤੇ ਨਾ ਕਿਤੇ ਗੱਲ ਪੰਥ ਦੀ ਆ, ਪੰਥ ਦੀ ਫੁਲਵਾੜੀ ਦੀ ਗੱਲ ਆ। ਅਸੀਂ ਹੋਰ ਪਾੜ ਨੂੰ ਵਧਾਉਣਾ ਨਹੀਂ ਚਾਹੁੰਦੇ, ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ ਕਿ ਠੀਕ ਆ, ਜੇ ਉਹਨਾਂ ਨੇ ਕਿਸੇ ਮਾੜੇ ਅਨਸਰਾਂ ਦੇ ਧੱਕੇ ਚੜ੍ਹ ਕੇ ਜਾਂ ਗਲਤ ਲੋਕਾਂ ਦੇ ਧੱਕੇ ਚੜ੍ਹ ਕੇ ਸਿੱਖੀ ਸਿਧਾਂਤਾਂ ਦੇ ਖਿਲਾਫ ਬੋਲਿਆ, ਤਾਂ ਅੱਜ ਵੀ ਉਹ ਕਿਤੇ ਸੋਚਣ ਤਾਂ ਦੁਬਾਰਾ ਪੰਥ ਦੀ ਸਿਧਾਂਤਾਂ ਦੀ ਗੱਲ ਕਰਨ ਤਾਂ ਬਹੁਤ ਵਧੀਆ ਹੋਊਗਾ। ਦੇਖੋ, ਗੱਲ ਇੱਕ ਬੰਦੇ 'ਤੇ ਆਉਂਦੀ ਹੈ, ਭਾਵੇਂ ਹੋਰ ਵੀ ਅੱਜ ਕੱਲ੍ਹ ਮਸਲੇ ਚੱਲ ਰਹੇ ਨੇ ਆਲੇ ਦੁਆਲੇ ਸੰਪਰਦਾਇਕ ਬੰਦਿਆਂ 'ਤੇ, ਡੇਰੇ ਵਾਲੇ ਬੰਦਿਆਂ 'ਤੇ, ਮਤਲਬ ਗੱਲ ਗਲਤੀ ਇੱਕ ਬੰਦਾ ਕਰਦਾ, ਸਜ਼ਾ ਸਾਰੇ ਬਾਣੇ ਵਾਲਿਆਂ ਨੂੰ ਲੋਕ ਉਸ ਤਰੀਕੇ ਦੇਖਣ ਲੱਗ ਜਾਂਦੇ ਨੇ ਵੀ ਸ਼ਾਇਦ ਇਹ ਸਾਰੇ ਇਹੋ ਜਿਹੇ ਹੋਣਗੇ। ਜਦ ਕਿ ਆ ਗਏ ਨਿਹੰਗ ਬੀਬਾ ਬੂਹਾ ਖੋਲ੍ਹ ਨਿਸੰਗ, ਮਤਲਬ ਇਸ ਤਰੀਕੇ ਹੁੰਦਾ ਸੀ ਕਿ ਬਾਣੇ ਵਾਲੇ ਬੰਦੇ ਨੂੰ ਦੇਖ ਕੇ ਤਾਂ ਬੀਬੀਆਂ ਮਾਤਾਵਾਂ ਕੁੰਡੇ ਖੋਲ੍ਹ ਦਿੰਦੀਆਂ ਸੀ ਘਰਾਂ ਦੇ ਕਿ ਆਓ ਬੈਠੋ ਪ੍ਰਸ਼ਾਦਾ ਛਕੋ। ਮਤਲਬ ਇਸ ਤਰੀਕੇ ਸੀ, ਅਸੀਂ ਧੀਆਂ ਭੈਣਾਂ ਦੇ ਰਖਵਾਲੇ ਹਾਂ, ਸਾਨੂੰ ਰਾਖੀ ਕਰਨੀ ਸਿਖਾਈ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ, ਸਾਡਾ ਉਹ ਫਲਸਫਾ ਹੈਗਾ। ਮਤਲਬ ਜੋ ਇਹ ਬਾਣਿਆਂ ਦੇ ਵਿੱਚ ਲੁਕ ਕੇ ਜੇ ਕਿਸੇ ਨੇ ਗਲਤੀ ਕੀਤੀ ਆ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਬੱਚਿਆਂ ਨਾਲ ਕੁਕਰਮ, ਭਾਵੇਂ ਕਿਸੇ ਧੀ ਭੈਣ ਨਾਲ। ਹਾਂ ਠੀਕ ਹੈ, ਕਿਸੇ ਦਾ ਪਰਸਨਲ ਲਾਈਫ ਹੈ, ਕਿਸੇ ਦਾ ਵੀ ਕਿਸੇ ਨਾਲ ਰਿਲੇਸ਼ਨ ਹੋ ਸਕਦਾ, ਉਹ ਇੱਕ ਹੋ ਸਕਦਾ। ਮਤਲਬ ਜੇ ਜ਼ਿਆਦਾਤਰ ਜੇ ਇਸ ਤਰੀਕੇ ਮਤਲਬ ਬਾਣੇ ਦਾ ਨਜਾਇਜ਼ ਫਾਇਦਾ ਉਠਾ ਕੇ ਵੀ ਕਿਸੇ ਬੀਬੀ ਦੇ ਸਿਰ 'ਤੇ ਹੱਥ ਰੱਖਦੇ ਰੱਖਦੇ ਤੁਸੀਂ ਗਾਂਹ ਤੱਕ ਪਹੁੰਚ ਗਏ, ਉਹ ਤੁਹਾਡੀ ਬਹੁਤ ਮਾੜੀ ਗੱਲ ਆ। ਮੈਂ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਨੂੰ ਵੀ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਐਵੇਂ ਨਾ ਹਰੇਕ ਦੇ ਉੱਤੇ ਵਿਸ਼ਵਾਸ ਕਰ ਲਿਆ ਕਰੋ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਤੁਸੀਂ ਬਾਣੀ ਪੜ੍ਹੋ। ਸਾਨੂੰ ਪੰਜ ਬਾਣੀਆਂ ਦਾ ਨਿਤਨੇਮੀ ਬਣਾਇਆ ਮਹਾਰਾਜ ਨੇ। ਜੇ ਤੁਸੀਂ ਪੰਜ ਬਾਣੀਆਂ ਹੀ ਪੜ੍ਹਦੇ ਹੋ, ਤੁਹਾਨੂੰ ਘਰੇ ਬੈਠੇ ਹੀ ਸਾਰੀ ਬਖਸ਼ਿਸ਼ ਆ। ਤੁਸੀਂ ਆਪਣੇ ਗੁਰੂ ਦੇ ਘਰ, ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਓ, ਜੋ ਮਰਜ਼ੀ ਉੱਥੇ ਮਹਾਰਾਜ ਤੋਂ ਝੋਲੀ ਅੱਡ ਕੇ ਮੰਗ ਲਓ, ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਮੰਗ ਲਓ। ਐਡਾ ਬੜਾ ਅਸਥਾਨ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਫਤਿਹਗੜ੍ਹ ਸਾਹਿਬ ਆ। ਇੱਥੇ ਲੋਕਾਂ ਦੀਆਂ ਮਤਲਬ ਇੰਨੀਆਂ ਮੰਗਾਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਲੋਕ ਚੜ੍ਹਦੀ ਕਲਾ 'ਚ ਸੰਗਤ ਆ, ਅਤੇ ਅਸੀਂ ਕਿਉਂ ਨਹੀਂ, ਅਸੀਂ ਕਿਉਂ ਐਵੇਂ ਬੰਦਿਆਂ ਦੇ ਪਿੱਛੇ ਫਿਰਦੇ ਹਾਂ? ਇੱਜ਼ਤ ਦਿਓ ਕਥਾਵਾਚਕ ਨੂੰ, ਸੰਤ ਮਹਾਂਪੁਰਸ਼ ਨੂੰ, ਉਨੀ ਕਿ ਇੰਨਾ ਨਾ ਹੋਵੇ ਵੀ ਤੁਹਾਡੀ ਕਲੋਜ਼ਨੈਸ ਇੰਨੀ ਵੱਧ ਜੇ ਫਿਰ ਤੁਹਾਨੂੰ ਬਾਅਦ 'ਚ ਪਾਸੇ ਹਟਣਾ ਔਖਾ ਹੋ ਜੇ ਜਾਂ ਤੁਸੀਂ ਬਹੁਤ ਜ਼ਿਆਦਾ ਹੱਦਾਂ ਬੰਨੇ ਟੱਪ ਜਾਓ। ਇਹ ਕਿਤੇ ਨਾ ਕਿਤੇ ਗਲਤ ਗੱਲ ਹੈ।
ਡੇਰਿਆਂ ਦੀ ਗੱਲ ਕਰਦੇ ਹਾਂ ਆਪਾਂ, ਡੇਰਿਆਂ ਦੇ ਵਿੱਚ ਕਈ ਵਿਵਾਦ ਹੋ ਚੁੱਕੇ ਨੇ ਅੱਜ ਤੱਕ, ਭਾਈ ਸਰਸੇ ਵਾਲਾ ਸਾਧ ਹੋਵੇ ਜਾਂ ਹੋਰ ਡੇਰਿਆਂ ਦੇ ਵਿੱਚ ਕਈ ਐਸੇ ਕੁਕਰਮ ਹੋਏ ਨੇ, ਪਰ ਫਿਰ ਵੀ ਡੇਰਾਵਾਦ ਖਤਮ ਹੋਣ ਦੀ ਬਜਾਏ ਪ੍ਰਫੁੱਲਿਤ ਹੁੰਦਾ ਜਾ ਰਿਹਾ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਦੇਖੋ, ਇਹਦੇ ਦੋ ਮਤਲਬ ਪਹਿਲੂ ਨੇ ਜੀ। ਇੱਕ ਤਾਂ ਜਿਹੜੇ ਸਾਡੇ ਵਿੱਚ ਪ੍ਰਚਾਰਕ ਮਿਸ਼ਨਰੀ ਟੋਲਾ, ਜਿਨ੍ਹਾਂ ਨੂੰ ਦੋ ਕਿਤਾਬਾਂ ਪੜ੍ਹਾ ਕੇ ਕਥਾਵਾਚਕ ਬਣਾ ਦਿੱਤਾ ਜਾਂਦਾ, ਜਦੋਂ ਇਹ ਬੋਲਦੇ ਨੇ ਇਹਨਾਂ ਨੇ ਮਤਲਬ ਮਾੜਾ ਹੀ ਬੋਲਣਾ, ਗਲਤ ਹੀ ਬੋਲਣਾ। ਠੀਕ ਆ, ਕਈ ਗੱਲਾਂ ਇਹਨਾਂ ਦੀਆਂ ਸਹੀ ਹੋ ਸਕਦੀਆਂ ਨੇ, ਮਤਲਬ ਉਹ 'ਚ ਕੋਈ ਦੋ ਰਾਏ ਨਹੀਂ ਆ, ਬਟ ਮੈਂ ਉਹੀ ਗੱਲ ਕਹਿ ਰਿਹਾ ਵੀ ਇਹਨਾਂ ਨੇ ਸ਼ਰਧਾ ਭਾਵਨਾ ਲੋਕਾਂ ਦੀ, ਸੰਗਤ ਦੀ ਇਸ ਤਰੀਕੇ ਮੁਕਾਤੀ ਵੀ ਗੁਰਦੁਆਰੇ ਜਾ ਕੇ ਕੋਈ ਮਤਲਬ ਫਾਇਦਾ ਹੀ ਨਹੀਂ, ਕੋਈ ਬਖਸ਼ਿਸ਼ ਹੁੰਦੀ ਹੋਈ ਨਹੀਂ। ਜਦ ਕਿ ਸਾਰੀਆਂ ਬਖਸ਼ਿਸ਼ਾਂ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ ਜਾਂ ਸਭ ਲਾਥੇ ਪਾਪ ਕਮਾਤੇ, ਬਾਣੀ 'ਚ ਆਉਂਦੇ ਨੇ ਪੰਕਤੀਆਂ। ਤੁਸੀਂ ਜਾਓ ਉੱਥੇ, ਮਤਲਬ ਤੁਸੀਂ ਪਹਿਲਾਂ ਤੁਹਾਨੂੰ ਅੰਦਰ ਤੁਹਾਡੀ ਭਾਵਨਾ ਤਾਂ ਜਗਣੀ ਚਾਹੀਦੀ ਹੈ, ਜਗਿਆਸਾ ਤਾਂ ਜਗਣੀ ਚਾਹੀਦੀ ਹੈ ਨਾ ਭਗਤੀ ਭਾਵ ਦੀ। ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ। ਉਹ ਐਵੇਂ ਨਹੀਂ ਮਹਾਰਾਜ ਨੇ ਕਿਹਾ ਵੀ ਨੌ ਦੁਆਰੇ ਤੁਹਾਡੇ ਸਾਹਮਣੇ ਨੇ, ਦਸਵਾਂ ਦੁਆਰ ਉਦੋਂ ਖੁੱਲ੍ਹਣਾ ਜਦੋਂ ਭਗਤੀ ਦੇ ਭਾਵ ਦੇ ਵਿੱਚ ਤੁਸੀਂ ਚੌਂਕੜਾ ਮਾਰੋਗੇ, ਨਾਮ ਜਪੋਗੇ, ਜਪ ਤਪ ਕਰੋਗੇ। ਕਰਕੇ ਤਾਂ ਦੇਖੋ ਸਭ ਕੁਛ ਮਿਲਦਾ। ਜਦੋਂ ਕਰਨਾ ਆਪਾਂ ਕੱਖ ਨਹੀਂ ਹੈ, ਐਵੇਂ ਸਾਧਾਂ ਦੇ ਮਗਰ, ਲੋਕਾਂ ਦੇ ਮਗਰ ਫਿਰੀ ਜਾਣਾ, ਉਹ ਵੀ ਗਲਤ ਗੱਲ ਆ। ਇਹ ਚੀਜ਼ਾਂ ਨੂੰ ਅੰਜਾਮ ਤਾਂ ਹੀ ਦਿੱਤਾ ਜਾਂਦਾ। ਦੂਜਾ ਭਾਵ ਇਹ ਆ ਕਿ ਸਾਨੂੰ ਕੱਚੇ ਬੰਦਿਆਂ ਦੀ ਕਦੇ ਸਿੱਖੀ ਨੂੰ ਲੋੜ ਹੀ ਨਹੀਂ ਸੀ। ਜਦੋਂ ਦਸਵੇਂ ਪਾਤਸ਼ਾਹ ਨੇ ਤਲਵਾਰ ਕੱਢ ਕੇ ਹਜ਼ਾਰਾਂ ਦੇ ਲੋਕਾਂ ਦੇ ਇਕੱਠ ਦੇ ਵਿੱਚ, ਸੰਗਤ ਦੇ ਵਿੱਚ ਕਿਹਾ ਸੀ ਵੀ ਮੈਨੂੰ ਇੱਕ ਸਿਰ ਦੀ ਲੋੜ ਆ, ਤਾਂ ਉੱਥੇ ਕਿੰਨੇ ਹਜ਼ਾਰ ਬੰਦਾ ਆਪਣੀਆਂ ਚੱਪਲਾਂ ਛੱਡ ਕੇ ਭੱਜ ਗਿਆ ਸੀ। ਮਾਤਾ ਗੁਜਰ ਕੌਰ ਜੀ ਦੇ ਕੋਲ ਸ਼ਿਕਾਇਤ ਲੈ ਕੇ ਵੀ ਗਏ ਕਿ ਮਾਤਾ ਜੀ ਸੌਰੀ, ਮੈਂ ਇਹ ਸ਼ਬਦ ਵਰਤ ਰਿਹਾ ਕਿ ਸ਼ਾਇਦ ਤੁਹਾਡੇ ਬੇਟਾ ਜੀ ਦਾ ਮਤਲਬ ਕੋਈ ਦਿਮਾਗੀ ਪ੍ਰੋਬਲਮ ਆ ਗਈ ਆ, ਤੁਸੀਂ ਤੁਰੰਤ ਗੁਰਗੱਦੀ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਦਿਓ, ਵੀ ਮਹਾਰਾਜ ਤਾਂ ਸੀਸ ਮੰਗਣ ਲੱਗ ਗਏ, ਉੱਥੇ ਕਿਰਪਾਨ ਨਾਲ ਸਿਰ ਵੱਢਣ ਲੱਗ ਗਏ। ਮਤਲਬ ਇਹ ਲੋਕ ਮੈਂਟੈਲਿਟੀ ਵਾਲੇ ਸ਼ੁਰੂ ਤੋਂ ਸਾਡੇ ਵਿੱਚ ਹੀ ਨੇ। ਸਾਨੂੰ ਉਹਨਾਂ ਕੱਚਿਆਂ ਦੀ ਲੋੜ ਨਹੀਂ, ਉਹ ਜਿੱਥੇ ਜਾਂਦੇ ਨੇ ਜਾਣ, ਜੋ ਕਰਦੇ ਨੇ ਕਰਨ, ਪਰ ਸਿੱਖੀ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਜਿਹੜੀਆਂ ਪੰਥਕ ਰੌ ਰੀਤਾਂ ਨੇ, ਪੰਥਕ ਸਿਧਾਂਤ ਨੇ, ਉਹ ਜਿਹੜੇ ਪੱਕੇ ਸਿੱਖ ਨੇ, ਗੁਰੂ ਨਾਲ ਜੁੜੇ ਨੇ, ਉਹ ਕਦੇ ਨਹੀਂ ਵਿਕਣਗੇ। ਭਾਵੇਂ ਸਾਡੇ ਕੋਲ ਵੱਡੀ ਸਭ ਤੋਂ ਸਾਹਿਬਜ਼ਾਦਿਆਂ ਦੀ ਮਤਲਬ ਮਿਸਾਲ ਹੈਗੀ ਹੈ ਕਿ ਡੋਲੇ ਸਭ ਕੁਛ ਜਗੀਰਾਂ ਤੱਕ ਭੇਂਟ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕਿਹਾ ਵੀ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਜਿਨ੍ਹਾਂ ਨੂੰ ਸਿੱਖੀ ਸਿਦਕ ਦਾ ਪਤਾ ਉਹ ਕਦੇ ਡੋਲਣਗੇ ਨਹੀਂ। ਜਿਨ੍ਹਾਂ ਨੇ ਖੇਹ ਖਾਣੀ ਆ ਉਹ ਜਿੱਥੇ ਮਰਜ਼ੀ ਜਾਣ, ਉਹ ਸਾਨੂੰ ਮਸਲਾ ਨਹੀਂ, ਪਰ ਸਿੱਖੀ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਜਿਹੜਾ ਵੀ ਆਉਂਦਾ ਉਹ ਮਤਲਬ ਉਹਨਾਂ ਨੂੰ ਭਾਵੇਂ ਬੇਸਿਕਸ ਤਾਂ ਪਤਾ ਹੋਣੇ ਚਾਹੀਦੇ ਨੇ ਨਾ। ਜਿਨ੍ਹਾਂ ਨੂੰ ਬੇਸਿਕਸ ਵੀ ਪਤਾ ਉਹ ਕਦੇ ਜਾ ਹੀ ਨਹੀਂ ਸਕਦੇ ਕਿਸੇ ਡੇਰੇ ਵਾਲੇ ਸਾਧ ਦੇ ਮਗਰ ਲੱਗ ਹੀ ਨਹੀਂ ਸਕਦੇ ਜੀ।
ਲਾਸਟ ਸਵਾਲ ਹੈ ਮੇਰਾ, ਜਿਹੜਾ ਕਿ ਹੁਣ ਮਾਮਲਾ ਦਰਜ ਹੋਇਆ ਹੈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ, ਕਿਤੇ ਨਾ ਕਿਤੇ ਜਿਹੜੀ ਉਹ ਬੀਬੀ ਸੀ, ਉਹ ਗਰਭਵਤੀ ਬੀਬੀ ਸੀ, ਦੋ ਜਾਨਾਂ ਗਈਆਂ ਨੇ, ਤੇ ਕਿਤੇ ਨਾ ਕਿਤੇ ਕੁਝ ਨਾ ਸੱਚਾਈ ਹੈਗੀ ਜੇ ਕਿ ਉਹਨਾਂ ਦੇ ਮਾਮਲਾ ਦਰਜ ਹੁੰਦਾ ਤਾਂ ਹੀ।
ਮੈਂ ਇਸ ਗੱਲ 'ਤੇ ਮੈਨੂੰ ਉਦੋਂ ਮੈਨੂੰ ਨਹੀਂ ਵੀ ਪਤਾ, ਜਿਨ੍ਹਾਂ ਨੂੰ ਪਤਾ ਹੋ ਸਕਦਾ ਉਹ ਗੱਲ ਕਰ ਵੀ ਸਕਦੇ ਨੇ। ਠੀਕ ਹੈ, ਉਹਨਾਂ ਨੇ ਗਲਤੀ ਕੀਤੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਬਟ ਮਤਲਬ ਇਹ ਐਕਸਪੈਕਟ ਕਰਨਾ ਕਿ ਅਸੀਂ ਗਰਮ ਬਿਆਨਬਾਜ਼ੀ ਕਰਾਂਗੇ, ਮਾਮਲੇ ਨੂੰ ਬਹੁਤ ਜ਼ਿਆਦਾ ਮਤਲਬ ਤੂਲਾ ਦੇਵਾਂਗੇ, ਉਹ ਸਾਡੇ ਸਿਧਾਂਤਾਂ ਦੇ ਵਿੱਚ ਨਹੀਂ ਆ। ਉਹਨਾਂ ਨੇ ਗਲਤੀ ਕੀਤੀ, ਉਹਨਾਂ ਨੂੰ ਸਜ਼ਾ ਮਿਲੇ। ਉਹਨਾਂ ਨੇ ਗਲਤੀ ਨਹੀਂ ਕੀਤੀ ਤਾਂ ਉਹ ਜਿਵੇਂ ਹੈਗੇ ਆ ਉੱਦਾਂ ਰਵੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਉਹਨਾਂ ਨੂੰ ਇਹ ਗੱਲ ਦਿਮਾਗ 'ਚ ਬਿਠਾ ਲੈਣੀ ਚਾਹੀਦੀ ਆ ਵੀ ਇਹ ਸਦਾ ਨਾ ਬਹਾਰਾਂ ਨਹੀਂ ਰਹਿੰਦੀਆਂ, ਬਾਗਾਂ 'ਚ ਬੁਲਬੁਲਾਂ ਸਦਾ ਨਹੀਂ ਬੋਲਦੀਆਂ। ਅੱਜ ਵੀ ਉਹਨਾਂ ਕੋਲ ਮੌਕਾ, ਉਹ ਸਿੱਖੀ ਸਿਧਾਂਤਾਂ ਦੀ ਦੁਬਾਰਾ ਗੱਲ ਕਰਨ, ਪੰਥ ਦੀਆਂ ਰਹੁ ਰੀਤਾਂ ਮੁਤਾਬਕ ਚੱਲਣ, ਤਾਂ ਸਭ ਕੁਝ ਠੀਕ ਹੋ ਜਾਊਗਾ। ਇੱਥੇ ਕੋਈ ਪਰਸਨਲ ਮਸਲਾ ਨਹੀਂ, ਵੱਡੇ ਵੱਡੇ ਮਸਲੇ ਹੋ ਕੇ ਵੀ ਫੇਰ ਆਗੂਆਂ ਨੂੰ, ਭਾਵੇਂ 12 ਮਿਸਲਾਂ ਦਾ ਇਤਿਹਾਸ ਦੇਖ ਲਓ, ਸਿੱਖ ਸਰਦਾਰਾਂ ਦਾ, ਉਹ ਇੰਨੀਆਂ ਲੜਾਈਆਂ ਝਗੜੇ ਹੋਣ ਤੋਂ ਬਾਅਦ ਵੀ ਇਕੱਠੇ ਬਹਿੰਦੇ ਸੀ। ਟੇਬਲ ਟਾਕ ਸਭ ਤੋਂ ਵੱਡੀ ਚੀਜ਼ ਆ, ਉਹ ਤੋਂ ਬਾਅਦ ਹੈ ਲੜਾਈ, ਯੁੱਧ, ਸ਼ਸਤਰ, ਹੈ ਨਾ। ਮਤਲਬ ਅਸੀਂ ਇਹ ਗੱਲ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਅੱਜ ਵੀ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਦੁਬਾਰਾ ਪੰਥਕ ਸਿਧਾਂਤਾਂ ਦੀ ਗੱਲ ਕਰੋ, ਛੱਡ ਦਿਓ ਇਹ ਲੋਕ ਜਿਨ੍ਹਾਂ ਨੇ ਤੁਹਾਨੂੰ ਉਕਸਾ ਕੇ ਪੁੱਠੇ ਪਾਸੇ ਲੈ ਕੇ ਗਏ ਨੇ, ਅੱਜ ਤੁਹਾਡੇ ਨਾਲ ਕੋਈ ਨਹੀਂ ਖੜ੍ਹ ਰਿਹਾ।
ਸੋ ਇਹ ਸਨ ਗੁਰਦੀਪ ਸਿੰਘ ਨੌਲੱਖਾ, ਜੋ ਦਮਦਮੀ ਟਕਸਾਲ ਦੇ ਮੁੱਖ ਬੁਲਾਰੇ ਸਨ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਥ ਦੇ ਸਿਧਾਂਤਾਂ ਉੱਤੇ ਚੱਲ ਕੇ ਹੀ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਪਹਿਰਾ ਦੇਣ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋੜੀ ਦੇ ਨਾਲ ਰਜਿੰਦਰ ਸਿੰਘ ਭਾਰਤੀ ਵਿਸ਼ੇਸ਼।